Audio Jungle.
ਸੋਹਣੀ ਲੱਗਦੀ ਮਜਲਿਸ ਸਿਆਣੀ, ਸੁਣ ਲਓ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ੍ਹ ਪੜ੍ਹ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਨਾਹੀ ਤਰਦੇ ਐ। ਆਦਿ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪੜ੍ਹੇ ਤੋਂ ਮਿਸਨੇ। ਲੱਗ ਜੇ ਸੁਰਗ ਘੜੀ ਵਿੱਚ ਦਿਸਨੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਦੂਜੇ ਸ੍ਰੀ ਗੁਰੂ ਅੰਗਦ ਪਿਆਰੇ, ਕਰਦੇ ਭਜਨ ਹਰੀ ਦੇ ਤਾਰੇ। ਜਿਸ ਨੇ ਗੁਰਮੁਖੀ ਅੱਖਰ ਉਚਾਰੇ, ਸੌਖਾ ਪੜ੍ਹਨ ਪੰਜਾਬੀ ਨੂੰ। ਇੱਕ ਹਫ਼ਤੇ ਵਿੱਚ ਆ ਜੇ ਸਾਰੀ ਸਮਝ ਹਿਸਾਬੀ ਨੂੰ। ਪੈ ਗਿਆ ਕਾਲ ਖੁਸ਼ਕ ਪਈ ਧਰਨੀ, ਲੋਕੀ ਆ ਕਰ ਲੱਗ ਗਏ ਚਰਨੀ। ਵਰਖਾ ਤੁਰਤ ਸਮਾਨੋਂ ਵਰਨੀ, ਲੱਗ ਗਈ ਮੌਜ ਫੁਹਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਤੀਜੇ ਅਮਰਦਾਸ ਦੇ ਚੇਰੇ, ਕਰਤੇ ਚਾਨਣ ਚੱਕਤੇ ਨੇਰੇ। ਪਿਛਲੀ ਰੀਤ ਹਟਾਤੇ ਫੇਰੇ, ਲੱਗ ਪਏ ਪੜ੍ਹਨ ਆਨੰਦਾਂ ਨੂੰ। ਧਰਮੀ ਬੁਰਜ ਉਸਾਰੇ, ਢਾਹ ਕਰ ਜ਼ੁਲਮੀ ਕੰਧਾਂ ਨੂੰ। ਜਿਹੜੀ ਗੋਇੰਦਵਾਲ ਚ ਬਾਉਲੀ, ਹੱਥੀਂ ਤੀਜੇ ਗੁਰ ਨੇ ਡੌਲੀ। ਬੈਠ ਬਣਾਤੀ ਹੌਲੀ ਹੌਲੀ, ਮਿਹਰ ਸੀ ਸਰਕਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਚੌਥੇ ਰਾਮਦਾਸ ਗੁਰ ਜਿਹੜੇ, ਉਤਰੇ ਛੱਪੜ ਸੁਧਾਸਰ ਨੇੜੇ। ਤੇ ਕੰਮ ਤਾਲ ਪਿੱਟਣ ਦੇ ਛੇੜੇ, ਤੀਰਥ ਅੰਮ੍ਰਿਤਸਰ ਦਾ ਹੈ। ਵਿੱਚ ਸੁਨਹਿਰੀ ਮੰਦਰ ਜਗਮਗ ਜਗਮਗ ਕਰਦਾ ਹੈ। ਜਿਹੜੇ ਨਹਾਉਣ ਤਾਲ ਵਿੱਚ ਵੜਦੇ, ਸਾਰੇ ਪਾਪ ਸਰੀਰੋਂ ਝੜਦੇ। ਸਤਿਗੁਰ ਕੱਢਦੇ ਨਰਕੋਂ ਸੜਦੇ, ਬੀਣੀ ਪਕੜ ਹਜ਼ਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਜਿਹੜੇ ਸਤਿਗੁਰ ਅਰਜਨ ਪੰਜਵੇਂ, ਢੁਕਣਾ ਚੰਦੂ ਦੇ ਘਰ ਜੰਜਮੇ। ਪੁੱਤ ਦੀ ਵਿੰਨੀ ਛੱਡਤੀ ਰੰਜਮੇ, ਦੇ ਦਿਨ ਆਗੇ ਪੀੜ ਕੇ। ਉੱਪਰ ਬਹਾਤਾ ਸਤਿਗੁਰ ਤੱਤੀਆਂ ਤਵੀਆਂ ਵੀੜ ਕੇ।
ਅੱਗ ਦੇ ਭਾਂਬੜ ਬਲਨ ਉਧਾਲੇ, ਰੇਤੇ ਗਰਮ ਸੀਸ ਵਿੱਚ ਡਾਲੇ। ਪੈ ਗਏ ਸੋਲ ਬਦਨ ਤੇ ਛਾਲੇ, ਰੋਵੇ ਖਲਕ ਬਜ਼ਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਛੇਵਾਂ ਨਾਂ ਹਰਗੋਬਿੰਦ ਉਹਦਾ, ਭਾਰੀ ਸ਼ਸਤਰ ਧਾਰੀ ਯੋਧਾ। ਖੰਡਾ ਪੈਂਦੇ ਖਾਂ ਤੇ ਰੋਧਾ, ਵੱਜਿਆ ਬਦਲੇ ਨਕਸ਼ੇ ਸੀ। ਮਾਤ ਸੁਲੱਖਣੀ ਨੂੰ ਵੀ ਉਹਨਾਂ ਸਤਪੁੱਤ ਬਖਸ਼ੇ ਸੀ। ਮਾਤ ਸੁਲੱਖਣੀ ਨੂੰ ਵੀ ਉਹਨਾਂ ਸਤਪੁੱਤ ਬਖਸ਼ੇ ਸੀ। ਝੰਡੇ ਆਪਣੇ ਧਰਮ ਤੇ ਗੱਡ ਤੇ, ਫੜ ਕੇ ਜੂੜ ਜ਼ੁਲਮ ਦੇ ਵੱਢ ਤੇ। ਕੈਦੀ ਗਵਾਲੀਅਰ ਚੋਂ ਕੱਢ ਤੇ, ਆ ਗਈ ਡੇਟ ਕਰਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸੱਤਵੇਂ ਹਰਿ ਰਾਏ ਜੀ ਭੋਲੇ, ਧਰਮੀ ਮੂਰਤ ਭਗਵੇਂ ਚੋਲੇ। ਉਤਰੇ ਫੂਲ ਮਹਾਰਾਜਾਂ ਕੋਲੇ, ਕਿੱਧਰੋਂ ਆ ਗਏ ਚੜ੍ਹ ਕੇ ਐ। ਢਾਂਡੇ ਚਾਰਨ ਭੁੱਖੇ ਢਿੱਡ ਵਜਾਉਂਦੇ ਲੜਕੇ ਐ। ਮਿਹਰਬਾਨੀ ਕਰੀ ਹਜ਼ੂਰ ਐ, ਬਖਸ਼ੇ ਰਾਜ ਕਰੇ ਭਰਪੂਰ ਐ। ਨਾਭਾ ਪਟਿਆਲਾ ਸੰਗਰੂਰ ਐ, ਰਿਆਸਤ ਸਿੰਘ ਸਰਦਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਹੋ ਅੱਠਵੇਂ ਸਤਿਗੁਰ ਹਰਿ ਕ੍ਰਿਸ਼ਨ, 16 ਕਲਾਂ ਸੰਪੂਰਨ ਦਿਸਣ। ਬੱਗੇ ਛਾਲੇ ਭਰ ਭਰ ਫਿਸਣ, ਮਾਤਾ ਨਿਕਲੀ ਮੋਟੀ ਸੀ। ਜਲਦੀ ਸੁਰਗ ਸਿਧਾਰੇ, ਉਮਰ ਲਖਾ ਲਈ ਛੋਟੀ ਸੀ। ਗੰਗੂ ਮਹਿਰੇ ਦਾ ਮੂੰਹ ਸੀਤਾ, ਸ਼ਮਕੀ ਨਾਲ ਇਸ਼ਾਰਾ ਕੀਤਾ। ਕਰਕੇ ਅਰਥ ਸੁਨਾਤੀ ਗੀਤਾ, ਖਿੜ ਗਈ ਅਕਲ ਗਵਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਪਰਦੇ ਨੌਵੇਂ ਗੁਰ ਨੇ ਫੋਲੇ, ਸਿੱਖ ਨੂੰ ਪੁੱਛਣਾ ਚਾਹੁੰਦੇ ਗੋਲੇ। ਮੁਖ ਚੋਂ ਤੇਗ ਬਹਾਦਰ ਬੋਲੇ, ਇੱਧਰ ਆਉਂਦੇ ਗੋਰੇ ਐ। ਦਿੱਲੀ ਵਿੱਚ ਨਾ ਅੱਪੜੇ, ਇੰਗਲਿਸ਼ ਤਾਨੋਂ ਤੋਰੇ ਐ। ਮਾਲਾ ਨੌਵੇਂ ਗੁਰ ਜੀ ਜਪਦੇ, ਪਾਪੀ ਲੀਕ ਜ਼ੁਲਮ ਦੀ ਟੱਪਦੇ। ਖੰਡਾ ਮਾਰ ਸੀਸ ਨੂੰ ਕੱਟਦੇ, ਤਿੱਖੀ ਧਾਰ ਕਟਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਬਾਬੂ ਦਸਵੇਂ ਗੁਰੂ ਜੀ ਮੌਜੀ, ਜਾਂਦੇ ਸ਼ਹਿਨਸ਼ਾਹਾਂ ਨਾਲ ਖੌਜੀ। ਸਾਰੀ ਕੌਮ ਬਣਾਤੀ ਫੌਜੀ, ਚਿੱਟਿਆਂ ਬਾਜਾਂ ਵਾਲੇ ਨੇ। ਬੜੇ ਸ਼ਹੀਦੀ ਪਾ ਗਏ ਕੌਰ ਬਹਾਦਰ ਨਾਲੇ ਨੇ। ਜੱਗ ਤੇ ਸਹੀ ਮੁਸੀਬਤ ਕੇਹੀ, ਛਾਤੀ ਨਾਲ ਸ਼ਸਤਰਾਂ ਫੇਹੀ। ਕੰਧਾਂ ਵਿੱਚ ਚਿਣਾਤੀ ਦੇਹੀ, ਛੋਟੇ ਰਾਜਕੁਮਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫ਼ਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।